ਬਟਾਲਾ ਪੁਲਿਸ ਵੱਲੋਂ ਹਾਈਟੈਕ ਲੁੱਟਮਾਰ ਕਰਨ ਵਾਲੀ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਵੱਲੋਂ ਇਸ ਗਿਰੋਹ ਦੇ ਪੰਜ ਮੈਂਬਰਾਂ ਸਮੇਤ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਛੇ ਨੌਜਵਾਨ ਉਹ ਦੱਸੇ ਜਾ ਰਹੇ ਨੇ ਜਿਹੜੇ ਲੁੱਟਮਾਰ ਕਰਨ ਸਮੇਂ ਇਸ ਗਿਰੋਹ ਦਾ ਸਾਥ ਦਿੰਦੇ ਸਨ। ਇਸ ਗਿਰੋਹ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦਾ ਮੁੱਖ ਨਿਸ਼ਾਨਾ ਜੂਏ ਵਾਲੇ ਅੱਡੇ ਹੁੰਦੇ ਸਨ। ਅਜੇ ਵੀ ਇਸ ਲੁੱਟਮਾਰ ਗੈਂਗ ਦੇ ਕੁਝ ਮੈਂਬਰ ਫਰਾਰ ਦੱਸੇ ਜਾ ਰਹੇ ਨੇ।
ਅ, ਦੇਖੋ, ਜਿਹੜੀ ਨੌ ਤੇ ਦਸ ਦੀ ਰਾਤ ਨੂੰ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅ, ਬਟਾਲੇ ਸ਼ਹਿਰ 'ਚ ਵਾਰਦਾਤ ਹੋਈ ਸੀ, ਉਹਨੂੰ ਹੱਲ ਕਰ ਲਿਆ ਗਿਆ। ਇਹ ਵਾਰਦਾਤ ਬੇਸਿਕਲੀ ਡਕੈਤੀ ਦੀ ਵਾਰਦਾਤ ਸੀਗੀ। ਅ, ਹਾਥੀ ਗੇਟ ਦੇ ਏਰੀਏ ਦੇ ਵਿੱਚ ਇੱਕ ਘਰ ਦੇ ਵਿੱਚ ਜੂਆ ਚੱਲ ਰਿਹਾ ਸੀਗਾ ਔਰ ਉਸ ਜੂਏ ਚੱਲਦੇ ਜੂਏ ਨੂੰ ਕੁਝ ਗੈਂਗਸਟਰਸ ਨੇ ਆ ਕੇ ਲੁੱਟਿਆ, ਜਿਹਦੇ ਵਿੱਚ ਦੋ ਲੱਖ ਅਠਵੰਜਾ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਆ ਉਹ ਲੁੱਟ ਲਈ ਤੇ ਜਾਂਦੇ ਹੋਏ ਹਵਾਈ ਫਾਇਰ ਕਰਕੇ ਗਏ, ਜਿਹੜਾ ਕਿ ਪੁਲਿਸ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਆ, ਕਿਉਂਕਿ ਉੱਥੇ ਫਾਇਰ ਹੋਣਾ ਔਰ ਜੂਏ ਨੂੰ ਲੁੱਟਣਾ ਦੋਨੋਂ ਆਪਸ ਤਰ੍ਹਾਂ ਦੇ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆ ਗੰਭੀਰ ਕ੍ਰਾਈਮ ਆ। ਇਹਦੀ ਤਹਿਕੀਕਾਤ ਇਨ ਡੈਪਥ ਵਿੱਚ ਜਾ ਕੇ ਕੀਤੀ ਗਈ ਆ। ਹੁਣ ਤੱਕ ਅਸੀਂ ਇਹਦੇ ਵਿੱਚ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਉਹਦੇ ਵਿੱਚ ਪੰਜ ਤਾਂ ਗੈਂਗਸਟਰ ਨੇ, ਜਿਹੜੇ ਇਹਦੇ ਵਿੱਚ ਜੂਆ ਖਿਲਾ ਰਹੇ ਸੀ, ਉਹਨਾਂ ਨੇ ਹੀ ਗੈਂਗਸਟਰ ਨੂੰ ਹਾਇਰ ਕੀਤਾ ਸੀਗਾ। ਅੰਮ੍ਰਿਤਸਰ ਦਾ ਇਹ ਗੈਂਗ ਹੈਗਾ, ਉਹਨਾਂ ਨੇ ਗੈਂਗਸਟਰ ਨੂੰ ਹਾਇਰ ਕੀਤਾ ਸੀ। ਜਦੋਂ ਜੂਆ ਪੀਕ ਤੇ ਸੀ ਤੇ ਉਹਨਾਂ ਨੂੰ ਹਥਿਆਰਬੰਦ ਹੋ ਕੇ ਉਹਨਾਂ ਨੂੰ ਹੀ ਲੁਟਾਇਆ ਗਿਆ ਜੂਆ। ਔਰ ਜਿਹੜੇ ਜੂਆ ਖੇਲ ਰਹੇ ਸੀਗੇ ਛੇ ਵਿਅਕਤੀ, ਉਹ ਵੀ ਉਨੇ ਕਸੂਰਵਾਰ ਨੇ। ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹ ਇਨਵੈਸਟੀਗੇਸ਼ਨ ਵਿੱਚ ਜਿਹੜਾ ਹੈਗਾ ਅਸੀਂ ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਆ, ਉਹਨਾਂ ਕੋਲੋਂ ਅ, ਜਿਹੜੇ ਹੈਗੇ ਆ ਅ, ਹੁਣ ਤੱਕ ਦਾ ਜਿਹੜਾ ਅ, ਇੱਕ ਤੇ ਰਿਵਾਲਵਰ ਬਰਾਮਦ ਹੋਇਆ ਹੈਗਾ ਔਰ ਇਹਦੇ ਵਿੱਚ ਇੱਕ ਲੱਖ ਰੁਪਇਆ ਕੈਸ਼ ਦੀ ਜਿਹੜੀ ਆ ਹੁਣ ਤੱਕ ਰਿਕਵਰੀ ਹੋਈ ਆ ਔਰ ਦੋ ਕਾਰਾਂ, ਇੱਕ ਕਾਰ ਜਿਹੜੀ ਹੈਗੀ ਆ ਅੰਮ੍ਰਿਤਸਰ ਵੱਲੇ ਦੇ ਕੋਲੋਂ ਵਰਨਾ ਕਾਰ ਜਿਹੜੀ ਖੋਈ ਗਈ ਸੀਗੀ, ਉਹ ਬਰਾਮਦ ਹੋਈ ਆ। ਇੱਕ ਆਈ ਟਵੰਟੀ ਕਾਰ ਜਿਹੜੀ ਪੀਏਪੀ ਚੌਂਕ ਜਲੰਧਰ ਤੋਂ ਖੋਈ ਗਈ ਸੀ, ਉਹ ਬਰਾਮਦ ਹੋਈ ਆ। ਬਾਕੀ ਰਹਿੰਦੇ ਦੋਸ਼ੀਆਂ ਦੀ ਅਸੀਂ ਬੜੀ ਮੁਸਤੈਦੀ ਨਾਲ ਭਾਲ ਕਰ ਰਹੇ ਹਾਂ। ਹੋਪਫੁਲੀ ਉਹ ਵੀ ਸਾਡੇ ਜਲਦੀ ਅੜਿੱਕੇ ਆ ਜਾਣ। ਬੇਸਿਕਲੀ ਇਹ ਜਿਹੜੇ ਗੈਂਗ ਹੈਗਾ, ਅੰਮ੍ਰਿਤਸਰ ਬੇਸਡ ਗੈਂਗ ਹੈਗਾ ਆ ਔਰ ਇਹਨਾਂ ਮੋਡਸ ਆਪਰੈਂਡੀ ਇਹ ਹੈ ਕਿ ਇਹ ਅੰਮ੍ਰਿਤਸਰ, ਜਲੰਧਰ, ਤਰਨਤਾਰਨ, ਬਟਾਲਾ, ਪਠਾਨਕੋਟ, ਗੁਰਦਾਸਪੁਰ ਇਸ ਏਰੀਏ 'ਚ ਆਪਰੇਟ ਕਰਦੇ ਆ। ਇਹਨਾਂ ਦਾ ਮੋਡਸ ਆਪਰੈਂਡੀ ਇਹ ਕਿ ਇਹ ਉਹਨਾਂ ਵਿਅਕਤੀਆਂ ਨਾਲ ਪਹਿਲਾਂ ਸੰਬੰਧ ਬਣਾਉਂਦੇ ਆ ਜਿਹੜੇ ਕਿ ਅ, ਜੂਆ ਖਿਲਾਉਂਦੇ ਆ ਜਾਂ ਫਿਕਸ ਮੈਚ ਜਿਹੜੇ ਹੁੰਦੇ ਆ, ਕ੍ਰਿਕਟ ਦੇ ਮੈਚ ਆ, ਮੈਚ ਫਿਕਸਿੰਗ ਉਹਨਾਂ ਵਾਸਤੇ ਕਰਦੇ ਆ, ਜਾਂ ਜਿਹੜੇ ਪ੍ਰਾਪਰਟੀ ਡੀਲਰ ਹੈਗੇ ਆ, ਕੁਝ ਗਲਤ ਕੰਮ ਕਰ ਰਹੇ ਆ ਪ੍ਰਾਪਰਟੀ ਦਾ, ਉਹਨਾਂ ਨਾਲ ਇਹ ਲਿੰਕ ਬਣਾ ਲੈਂਦੇ ਆ। ਬਾਅਦ ਵਿੱਚ ਉਹਨਾਂ ਕੋਲੋਂ ਇਨਫੋਰਮੇਸ਼ਨ ਲੈ ਕੇ ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਇਹ ਪਲਾਨਡ ਤਰੀਕੇ ਨਾਲ ਲੁੱਟ ਲੈਂਦੇ ਸੀਗੇ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।